ਤਾਂ ਉਹ ਕਹਿੰਦੇ ਨੇ ਕਿ ਸਿੰਘ ਸਾਹਿਬ, ਸੌ ਸਾਲ ਹੋ ਚੁੱਕੇ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਗਏ ਹੋਏ, ਤੇ ਇਹ ਕਿਵੇਂ ਹੋ ਸਕਦਾ ਇਸ ਤਰ੍ਹਾਂ, ਮਤਲਬ ਕਿ ਕੋਈ ਜਿਉਂਦਾ ਕਿਵੇਂ ਰਹਿ ਸਕਦਾ ਇੰਨੇ ਸਮੇਂ ਤੱਕ? ਤਾਂ ਫਿਰ ਵੀ ਉਹ ਕਹਿੰਦੇ ਨੇ ਕਿ ਕੋਈ ਤਾਂ ਹੋਊ, ਸ਼ਾਇਦ ਕੋਈ ਜਿਉਂਦਾ ਹੋਵੇ, ਆਪਾਂ ਲੱਭੀਏ ਤਾਂ ਸਹੀ। ਤਾਂ ਫਿਰ ਉਹਨਾਂ ਦੇ ਫਰਮਾਨ ਦੀ ਤਾਮੀਰ ਕੀਤੀ ਜਾਂਦੀ ਆ। ਤਾਂ ਕਹਿੰਦੇ ਨੇ ਕਿ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਉਹ ਬਜ਼ੁਰਗ ਮਿਲ ਗਿਆ, Maharaja Ranjit Singh ਜਿਵੇਂ ਸੀਗੇ, ਜਿਸ ਹਾਲਤ ਵਿੱਚ ਸੀਗੇ, ਉਸੇ ਤਰ੍ਹਾਂ ਹੀ ਉੱਥੋਂ ਭੱਜ ਲੈਂਦੇ ਨੇ ਕਿ ਉਹਨਾਂ ਦੇ ਪੈਰਾਂ ਦੇ ਵਿੱਚ ਕਹਿੰਦੇ ਨੇ ਕਿ ਉਹ ਜੁੱਤੀ ਵੀ ਨਹੀਂ ਸੀਗੀ। ਤਾਂ ਉਹ ਬਜ਼ੁਰਗ ਦੱਸਦਾ ਹੈ ਕਿ ਮੈਂ ਛੋਟਾ ਜਿਹਾ ਸੀ ਜਦੋਂ ਮੈਂ ਆਪਣੇ ਮਾਂ ਪਿਓ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਗਿਆ ਸੀਗਾ ਇੱਕ ਵਿਸਾਖੀ ਦੇ ਦਿਹਾੜੇ ਦੇ ਉੱਤੇ, ਤੇ ਉੱਥੇ ਕਹਿੰਦੇ ਦਰਬਾਰ ਲੱਗਿਆ ਸੀਗਾ, ਗੁਰੂ ਗੋਬਿੰਦ ਸਿੰਘ ਜੀ ਉਸ ਦਰਬਾਰ ਵਿੱਚ ਸੀਗੇ। ਅੱਜ ਕੱਲ੍ਹ ਨਾ ਕਈ ਲੋਕ ਚਾਰ ਕੁ ਕਿਤਾਬਾਂ ਪੜ੍ਹ ਕੇ ਤੇ ਖੁਦ ਨੂੰ ਇਤਿਹਾਸਕਾਰ ਕਹਿਣ ਲੱਗ ਜਾਂਦੇ ਆ ਤੇ Maharaja Ranjit Singh ਬਾਰੇ ਬੜਾ ਕੁਝ ਦੱਸਦੇ ਆ। ਤੇ ਉਹਨਾਂ ਵਿੱਚੋਂ ਕਈ ਐਸੇ ਵੀ ਨੇ ਜਿਹੜੇ ਕਹਿੰਦੇ ਨੇ ਕਿ Maharaja Ranjit Singh ਨੂੰ ਨਾ ਹੰਕਾਰ ਸੀਗਾ ਸ਼ਾਇਦ। ਕਈ ਇਹੋ ਜਿਹੇ ਵੀ ਨੇ ਜਿਹੜੇ ਕਹਿੰਦੇ ਨੇ ਕਿ Maharaja Ranjit Singh ਨੂੰ ਆਪਣੇ ਗੁਰੂ ਨਾਲ ਪਿਆਰ ਨਹੀਂ ਸੀ। ਕਈ ਇਹ ਵੀ ਕਹਿ ਦਿੰਦੇ ਨੇ ਕਿ ਉਹਨਾਂ ਨੇ ਸਿੱਖੀ ਦਾ ਘਾਣ ਕੀਤਾ ਜਾਂ ਫਿਰ ਉਹ ਸਿੱਖ ਨਹੀਂ ਰਹੇ, ਉਹਨਾਂ ਨੇ ਸਿੱਖੀ ਪਰੰਪਰਾ ਦੀ ਪਾਲਣਾ ਨਹੀਂ ਕੀਤੀ, ਸਿੱਖੀ ਸਿਧਾਂਤਾਂ ਦੀ ਪਾਲਣਾ ਨਹੀਂ ਕੀਤੀ। ਤਾਂ ਮੈਂ ਉਹਨਾਂ ਸਾਰਿਆਂ ਨੂੰ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਪਹਿਲਾਂ ਤਾਂ ਤੁਸੀਂ ਆਪਣੇ ਆਪ ਨੂੰ ਇਤਿਹਾਸਕਾਰ ਕਹਿਣਾ ਛੱਡ ਦਿਓ, ਕਿਉਂਕਿ ਇਸ ਤੋਂ ਇੱਕ ਚੀਜ਼ ਪਤਾ ਲੱਗਦੀ ਹੈ ਕਿ ਤੁਸੀਂ ਫਿਰ Maharaja Ranjit Singh ਬਾਰੇ ਕੁਝ ਜਾਣਦੇ ਹੀ ਨਹੀਂ ਸੀਗੇ। ਜੇ ਤੁਸੀਂ ਇਹ ਕਹਿੰਦੇ ਹੋ ਕਿ ਉਹਨਾਂ ਦਾ ਆਪਣੇ ਗੁਰੂ ਨਾਲ ਪਿਆਰ ਨਹੀਂ ਸੀਗਾ ਜਾਂ ਸਿੱਖੀ ਨਾਲ ਪਿਆਰ ਨਹੀਂ ਸੀ, ਤਾਂ ਫਿਰ ਮੈਨੂੰ ਨਹੀਂ ਪਤਾ ਕਿ ਤੁਸੀਂ ਕਿਹੜੀਆਂ ਕਿਤਾਬਾਂ ਪੜ੍ਹੀਆਂ ਨੇ ਜਾਂ ਕਿਹੜਾ ਇਤਿਹਾਸ ਪੜ੍ਹਿਆ ਜਾਂ ਤੁਸੀਂ ਕਿਹਦੇ ਬਾਰੇ ਪੜ੍ਹਿਆ, ਕਿਉਂਕਿ Maharaja Ranjit Singh ਬਾਰੇ ਤਾਂ ਆਪਾਂ ਜਿੰਨਾ ਵੀ ਪੜ੍ਹਦੇ ਹਾਂ ਉਸ ਤੋਂ ਇਹੀ ਪਤਾ ਲੱਗਦਾ ਕਿ ਉਹਨਾਂ ਵਰਗਾ ਗੁਰੂ ਨੂੰ ਪਿਆਰ ਕਰਨ ਵਾਲਾ ਕੋਈ ਹੈ ਹੀ ਨਹੀਂ ਸੀ। ਉਹਨਾਂ ਦੀ ਮਹਾਨਤਾ ਦਾ ਇੱਕ ਕਾਰਨ ਇਹ ਸੀਗਾ ਕਿ ਏਸ਼ੀਆ ਦੇ ਸਭ ਤੋਂ ਤਾਕਤਵਰ ਸਮਰਾਟ ਹੋਣ ਦੇ ਬਾਵਜੂਦ ਵੀ, ਸਭ ਤੋਂ ਅਮੀਰ ਰਾਜ ਦੇ ਸਮਰਾਟ ਹੋਣ ਦੇ ਬਾਵਜੂਦ ਵੀ ਉਹ ਆਪਣੇ ਗੁਰੂ ਅੱਗੇ ਝੁਕਦੇ ਸੀਗੇ ਤੇ ਉਹਨਾਂ ਦਾ ਆਪਣੇ ਗੁਰੂ ਲਈ ਮਨਾਂ ਮੂੰਹੀ ਪਿਆਰ ਸੀ, ਕਦੇ ਵੀ ਹੰਕਾਰ ਨਹੀਂ ਸੀ ਆਇਆ ਉਹਨਾਂ ਦੇ ਵਿੱਚ। ਤੇ ਉਹਦੀ ਇੱਕ ਮਿਸਾਲ ਇੱਕ ਘਟਨਾ ਤੋਂ ਮਿਲਦੀ ਹੈ ਜਿਹਦੇ ਬਾਰੇ ਸ਼ਾਇਦ ਬਹੁਤਿਆਂ ਨੂੰ ਨਹੀਂ ਪਤਾ ਹੋਣਾ। ਤਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਇੱਕ ਵਾਰ Maharaja Ranjit Singh ਕਹਿੰਦੇ ਆ ਕਿ ਆਪਣੇ ਰਾਜ ਵਿੱਚ, ਪੂਰੇ ਪੰਜਾਬ ਵਿੱਚ ਕੋਈ ਇਹੋ ਜਿਹਾ ਬੰਦਾ ਲੱਭ ਕੇ ਲੈ ਕੇ ਆਓ ਜਾਂ ਕੋਈ ਇਹੋ ਜਿਹੀ ਬੀਬੀ ਲੱਭ ਕੇ ਲੈ ਕੇ ਆਓ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖਿਆ ਹੋਵੇ। ਹੁਣ ਜਦੋਂ ਉਹਨਾਂ ਨੇ ਇਹ ਚੀਜ਼ ਕਹਿਤੀ ਨਾ, ਤਾਂ ਉਹਨਾਂ ਦੇ ਦਰਬਾਰੀ ਸਾਰੇ ਹੈਰਾਨ ਹੋ ਗਏ ਤਾਂ ਉਹ ਪੁੱਛਦੇ ਆ ਉਹਨਾਂ ਨੂੰ ਕਿ ਸਿੰਘ ਸਾਹਿਬ, ਇਹ ਕਿਵੇਂ ਹੋ ਸਕਦਾ? ਮਹਾਰਾਜਾ ਰਣਜੀਤ ਸਿੰਘ ਨਾ ਕਹਿੰਦੇ ਹੁੰਦੇ ਸੀਗੇ ਕਿ ਮੈਨੂੰ ਸਿੰਘ ਸਾਹਿਬ ਆਖਿਆ ਕਰੋ, ਜਿਹੜੇ ਉਹਨਾਂ ਦੇ ਸਾਥੀ ਸੀਗੇ, ਕਿ ਮਹਾਰਾਜ ਨਹੀਂ ਕਹਿਣਾ, ਮਹਾਰਾਜ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੇ ਤੇ ਤੁਸੀਂ ਮੈਨੂੰ ਸਿੰਘ ਸਾਹਿਬ ਆਖਿਆ ਕਰੋ। ਤਾਂ ਉਹਨਾਂ ਦੇ ਜੋ ਦਰਬਾਰੀ ਸੀ ਉਹ ਕਹਿੰਦੇ ਨੇ, ਸਿੰਘ ਸਾਹਿਬ, ਇਹ ਕਿਸ ਤਰ੍ਹਾਂ ਹੋ ਸਕਦਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਤਾਂ ਕਹਿੰਦੇ ਕਿ ਗਏ ਹੋਏ ਸੌ ਸਾਲ ਹੋ ਗਿਆ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਸਤਾਰਾਂ ਸੌ ਅੱਠ ਦੇ ਵਿੱਚ ਪਰਲੋਕ ਸੁਧਾਰਦੇ ਨੇ ਤੇ ਉਦੋਂ ਤਕਰੀਬਨ ਸੌ ਸਾਲ ਬਾਅਦ ਆਉਂਦਾ ਖਾਲਸਾ ਰਾਜ, ਤੇ ਇਹ ਖਾਲਸਾ ਰਾਜ ਵੇਲੇ ਦੀ ਗੱਲ ਹੈ। ਤਾਂ ਉਹ ਕਹਿੰਦੇ ਨੇ ਕਿ ਸਿੰਘ ਸਾਹਿਬ, ਸੌ ਸਾਲ ਹੋ ਚੁੱਕੇ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਗਏ ਹੋਏ, ਤੇ ਹੁਣ ਜੇ ਕੋਈ ਵਿਅਕਤੀ ਇਸ ਤਰ੍ਹਾਂ ਦਾ ਹੈਗਾ ਵੀ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਉਹ ਸੌ ਸਾਲ ਤੋਂ ਵੀ ਵੱਡੀ ਉਮਰ ਦਾ ਕੋਈ ਚਾਹੀਦਾ, ਤੇ ਇਹ ਕਿਵੇਂ ਹੋ ਸਕਦਾ ਇਸ ਤਰ੍ਹਾਂ, ਮਤਲਬ ਕਿ ਕੋਈ ਜਿਉਂਦਾ ਕਿਵੇਂ ਰਹਿ ਸਕਦਾ ਇੰਨੇ ਸਮੇਂ ਤੱਕ? ਤਾਂ ਫਿਰ ਵੀ ਉਹ ਕਹਿੰਦੇ ਨੇ ਕਿ ਕੋਈ ਤਾਂ ਹੋਊ, ਸ਼ਾਇਦ ਕੋਈ ਜਿਉਂਦਾ ਹੋਵੇ, ਆਪਾਂ ਲੱਭੀਏ ਤਾਂ ਸਹੀ। ਤਾਂ ਫਿਰ ਉਹਨਾਂ ਦੇ ਫਰਮਾਨ ਦੀ ਤਾਮੀਰ ਕੀਤੀ ਜਾਂਦੀ ਆ ਤੇ ਇੱਕ you know announcement ਜਿਵੇਂ ਉਸ ਜ਼ਮਾਨੇ ਵਿੱਚ ਕਰਦੇ ਹੁੰਦੇ ਸੀਗੇ ਕਿ ਕਈ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਫਰਮਾਨ ਭੇਜੇ ਜਾਂਦੇ ਨੇ ਕਿ ਅਗਰ ਕੋਈ ਵਿਅਕਤੀ ਹੈ ਜਿਹਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖਿਆ ਤਾਂ ਉਹ ਇਤਲਾਹ ਕਰੇ, ਉਹਨੂੰ ਮਹਾਰਾਜਾ ਰਣਜੀਤ ਸਿੰਘ ਮਿਲਣਾ ਚਾਹੁੰਦੇ ਨੇ। ਤੇ ਕਹਿੰਦੇ ਨੇ ਕਿ ਕਈ ਹਫ਼ਤਿਆਂ ਦੀ ਭਾਲ ਦੇ ਮਗਰੋਂ ਇੱਕ ਵਿਅਕਤੀ ਮਿਲ ਜਾਂਦਾ, ਇੱਕ ਬਜ਼ੁਰਗ ਮਿਲ ਜਾਂਦਾ ਤੇ ਉਸ ਨੂੰ ਫਿਰ ਲਾਹੌਰ ਦਰਬਾਰ ਲਿਆਂਦਾ ਜਾਂਦਾ। ਤੇ ਜਦੋਂ ਇਹ ਖਬਰ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਦੀ ਆ ਤਾਂ ਕਹਿੰਦੇ ਨੇ ਕਿ ਉਸ ਵਕਤ ਉਹ ਸੁਭਾਇਕੀ ਇੱਦਾਂ ਬੈਠੇ ਸੀਗੇ, ਸ਼ਾਇਦ ਉਹ ਪ੍ਰਸ਼ਾਦਾ ਛਕ ਰਹੇ ਸੀਗੇ ਜਾਂ ਸੁਭਾਇਕੀ ਕੁਝ ਲੋਕ ਕਹਿੰਦੇ ਕਿ ਇੱਦਾਂ ਬੈਠੇ ਸੀ ਜਿਵੇਂ ਆਪਾਂ ਆਮ ਹੀ ਬੈਠੇ ਹੁੰਦੇ ਨੇ, ਕਿ ਉਹ ਦਰਬਾਰ 'ਚ ਜਾਣ ਵਾਲੀ ਸਥਿਤੀ ਵਿੱਚ ਨਹੀਂ ਸੀ ਬੈਠੇ, ਕਿ ਐ ਪੂਰਾ ਤਿਆਰ ਹੋ ਕੇ ਨਹੀਂ ਸੀ ਬੈਠੇ। ਤਾਂ ਕਹਿੰਦੇ ਨੇ ਕਿ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਉਹ ਬਜ਼ੁਰਗ ਮਿਲ ਗਿਆ ਜਿਸ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖਿਆ, ਤਾਂ ਕਹਿੰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਜਿਵੇਂ ਸੀਗੇ, ਜਿਸ ਹਾਲਤ ਵਿੱਚ ਸੀਗੇ, ਉਸੇ ਤਰ੍ਹਾਂ ਹੀ ਉੱਥੋਂ ਭੱਜ ਲੈਂਦੇ ਨੇ। ਕਿ ਉਹਨਾਂ ਦੇ ਪੈਰਾਂ ਦੇ ਵਿੱਚ ਕਹਿੰਦੇ ਨੇ ਕਿ ਉਹ ਜੁੱਤੀ ਵੀ ਨਹੀਂ ਸੀਗੀ ਤੇ ਉਹ ਸਿਰ ਦੇ ਉੱਪਰ ਆਮ ਹੀ ਉਹਨਾਂ ਨੇ ਇੱਕ ਪਗੜੀ ਪਹਿਨੀ ਹੋਈ ਸੀਗੀ, ਕਿ ਜੋ ਉਹਨਾਂ ਦਾ ਦਰਬਾਰ ਵਾਲਾ ਜੋ ਮੁਕਟ ਵਾਲੀ ਪਗੜੀ ਨਹੀਂ ਸੀ, ਤੇ ਆਮ ਵਸਤਰਾਂ ਦੇ ਵਿੱਚ ਹੀ ਕਹਿੰਦੇ ਉੱਧਰ ਨੂੰ ਉਹ ਭੱਜ ਲੈਂਦੇ ਜਦੋਂ ਖਬਰ ਮਿਲਦੀ ਆ। ਇੰਨਾ ਜ਼ਿਆਦਾ ਪਿਆਰ ਸੀ ਉਹਨਾਂ ਦੇ ਵਿੱਚ। ਤੇ ਉਹ ਕਹਿੰਦੇ ਉਹ ਪਹੁੰਚਦੇ ਆ, ਉਹ ਬਜ਼ੁਰਗ ਨੂੰ ਦੇਖਦੇ ਆ, ਤਾਂ ਉਦੋਂ ਤੱਕ ਉਹ ਬਜ਼ੁਰਗ ਦੀ ਉਮਰ ਇੱਕ ਸੌ ਦਸ ਸਾਲ ਤੋਂ ਵੀ ਵੱਧ ਹੋ ਚੁੱਕੀ ਸੀਗੀ। ਇਹ ਗੱਲ ਸੱਚ ਆ ਕਿ ਇੱਕ ਸੌ ਦਸ ਸਾਲ ਤੋਂ ਵੀ ਵੱਧ ਹੋ ਚੁੱਕੀ ਸੀ, ਉਹਨੂੰ ਇਹ ਨਹੀਂ ਸੀ ਪਤਾ ਕਿ ਮੇਰੀ ਉਮਰ ਕਿੰਨੀ ਹੈ। ਤੇ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਪਹੁੰਚਣ ਸਾਰ ਹੀ ਪਹਿਲਾਂ ਤਾਂ ਉਹਨਾਂ ਨੂੰ ਬਿਠਾਉਂਦੇ ਨੇ, ਕਹਿੰਦੇ ਨੇ ਉਹਨਾਂ ਦੇ ਚਰਨ ਧੋਂਦੇ ਨੇ ਤੇ ਉਹਨਾਂ ਤੋਂ ਪੁੱਛਦੇ ਨੇ ਸਾਰਾ ਕੁਛ ਕਿ ਕੀ ਤੁਸੀਂ ਸੱਚੀ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖਿਆ, ਕਿਵੇਂ ਦੇਖਿਆ, ਹਨਾ। ਉਹਨਾਂ ਦੇ ਉਹਨਾਂ ਦੇ ਨਾਲ ਬੈਠ ਜਾਂਦੇ ਨੇ, ਉਹਨਾਂ ਦੇ ਹੱਥ ਫੜ ਕੇ ਉਹਨਾਂ ਦੇ ਨਾਲ ਬੈਠ ਜਾਂਦੇ ਨੇ। ਤੇ ਜਿਵੇਂ ਆਪਾਂ ਇੱਕ ਆਪਣਾ ਦਾਦਾ ਜੀ ਹੋਣ, ਹਨਾ, ਦਾਦੇ ਦੇ ਨਾਲ ਨਹੀਂ ਇੱਕ ਪੋਤਾ ਬੈਠ ਜਾਂਦਾ, ਜਿਵੇਂ ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਤਾਂ ਗੋਡੇ ਨਾਲ ਲੱਗ ਕੇ ਬੈਠ ਜਾਂਦੇ ਨੇ ਨਾਲ ਤੇ ਪੁੱਛਦੇ ਨੇ ਸਾਰਾ ਕੁਛ। ਤਾਂ ਉਹ ਬਜ਼ੁਰਗ ਦੱਸਦਾ ਹੈ ਕਿ ਮੈਂ ਛੋਟਾ ਜਿਹਾ ਸੀ ਜਦੋਂ ਮੈਂ ਆਪਣੇ ਮਾਂ ਪਿਓ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਗਿਆ ਸੀਗਾ ਇੱਕ ਵਿਸਾਖੀ ਦੇ ਦਿਹਾੜੇ ਦੇ ਉੱਤੇ, ਤੇ ਉੱਥੇ ਕਹਿੰਦੇ ਦਰਬਾਰ ਲੱਗਿਆ ਸੀਗਾ, ਗੁਰੂ ਗੋਬਿੰਦ ਸਿੰਘ ਜੀ ਉਸ ਦਰਬਾਰ ਵਿੱਚ ਸੀਗੇ, ਤੇ ਅਸੀਂ ਕਹਿੰਦੇ ਦੂਰੋਂ ਮੈਂ ਕਹਿੰਦਾ ਉਹਨਾਂ ਦੀ ਝਲਕ ਦੇਖੀ ਆ। ਤੇ ਹੁਣ ਭਾਵੇਂ ਉਹ ਕਹਿੰਦਾ ਕਿ ਇਸ ਗੱਲ ਨੂੰ ਸੌ ਸਾਲ ਤੋਂ ਵੀ ਵੱਧ ਹੋ ਗਏ, ਪਰ ਫਿਰ ਵੀ ਉਹ ਚੇਤਾ, ਉਹ ਇੱਕ ਝਲਕ ਕਹਿੰਦਾ ਮੇਰੇ ਮਨ ਦੇ ਵਿੱਚ ਹਜੇ ਵੀ ਛਪੀ ਹੋਈ ਹੈ ਉਹਨਾਂ ਦੀ, ਗੁਰੂ ਗੋਬਿੰਦ ਸਿੰਘ ਜੀ ਦੀ। ਭਾਵੇਂ ਕਹਿੰਦਾ ਮੈਂ ਦੂਰੋਂ ਦੇਖਿਆ, ਪਰ ਹਜੇ ਵੀ ਉਹ ਮੈਨੂੰ ਉਸੇ ਤਰ੍ਹਾਂ ਹੀ ਕਹਿੰਦੇ ਦਿਖਾਈ ਦਿੰਦੇ ਆ, ਮੇਰੇ ਮਨ ਦੇ ਵਿੱਚ ਉਹ ਝਲਕ ਹਜੇ ਵੀ ਹੈ। ਤਾਂ ਕਹਿੰਦੇ ਕਿ Maharaja Ranjit Singh ਜਦੋਂ ਉਹ ਸਾਰਾ ਕੁਝ ਸੁਣ ਰਹੇ ਸੀਗੇ ਨਾ, ਤਾਂ ਉਹਨਾਂ ਦੀਆਂ ਆਪਣੀਆਂ ਅੱਖਾਂ ਵਿੱਚ ਹੰਝੂ ਸੀ ਤੇ ਇੱਕ ਇੱਕ ਚਮਕ ਵੀ ਸੀ, ਜਿਵੇਂ ਉਹ ਆਪ ਦਰਸ਼ਨ ਕਰ ਰਹੇ ਹੋਣ ਗੁਰੂ ਗੋਬਿੰਦ ਸਿੰਘ ਜੀ ਦੇ। ਤੇ ਕਹਿੰਦੇ ਨੇ ਕਿ ਉਸ ਤੋਂ ਬਾਅਦ ਉਹ ਉਸ ਬਜ਼ੁਰਗ ਦੀਆਂ ਅੱਖਾਂ ਚੁੰਮਦੇ ਨੇ ਕਿ ਤੁਸੀਂ ਇਹਨਾਂ ਅੱਖਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖਿਆ। ਭਾਵੇਂ ਉਸ ਬਜ਼ੁਰਗ ਦੀ ਹੁਣ ਨਜ਼ਰ ਬਹੁਤ ਜ਼ਿਆਦਾ ਘੱਟ ਚੁੱਕੀ ਸੀ, ਉਹਨਾਂ ਨੂੰ ਸਹੀ ਦਿਖਦਾ ਵੀ ਨਹੀਂ ਸੀ, ਪਰ ਕਹਿੰਦੇ ਕਿ ਤੁਸੀਂ ਇਹਨਾਂ ਅੱਖਾਂ ਨਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖਿਆ ਤੇ ਮੇਰੇ ਲਈ ਤਾਂ ਇਹ ਕਹਿੰਦੇ ਇਸੇ ਤਰ੍ਹਾਂ ਹੀ ਹੈ ਜਿਵੇਂ ਮੈਂ ਖੁਦ ਉਹਨਾਂ ਦੇ ਦਰਸ਼ਨ ਕਰ ਲਏ, ਉਹਨਾਂ ਦੀ ਦੀਦਾਰ ਕਰ ਲਏ। ਇਹ ਉਹਨਾਂ ਦਾ ਪਿਆਰ ਸੀਗਾ ਆਪਣੇ ਗੁਰੂ ਲਈ, ਗੁਰੂ ਗੋਬਿੰਦ ਸਿੰਘ ਜੀ ਲਈ। ਤੇ ਕਹਿੰਦੇ ਨੇ ਕਿ ਉਸ ਬਜ਼ੁਰਗ ਦੀ ਉਦੋਂ ਬਾਅਦ ਦੇ ਵਿੱਚ ਉਹ ਬਜ਼ੁਰਗ ਜਿੰਨੇ ਸਾਲ ਵੀ ਜਿਉਂਦੇ ਨੇ, ਉਹਨਾਂ ਦੀ ਪੂਰੀ ਦੇਖਭਾਲ Maharaja Ranjit Singh ਵੱਲੋਂ, ਖਾਲਸਾ ਦਰਬਾਰ ਵੱਲੋਂ ਕੀਤੀ ਜਾਂਦੀ ਹੈ। ਤੇ ਸਮੇਂ-ਸਮੇਂ ਤੇ ਕਹਿੰਦੇ ਨੇ ਕਿ Maharaja Ranjit Singh ਉਹਨਾਂ ਨੂੰ ਮਿਲਦੇ ਵੀ ਰਹੇ ਨੇ ਹੋਰ ਪੁੱਛਣ ਲਈ ਕਿ ਕਿਵੇਂ ਸੀਗਾ ਸਾਰਾ ਕੁਝ, ਕਿੰਨੇ ਵਾਰੀ ਤੁਸੀਂ ਗਏ। ਤੇ ਇਹ ਜਿਹੜੇ ਲੋਕ ਹੁਣ ਅੱਜ ਕੱਲ੍ਹ ਕਹਿੰਦੇ ਨੇ ਕਿ ਉਹਨਾਂ ਨੂੰ ਉਹਨਾਂ ਨੂੰ ਪਿਆਰ ਨਹੀਂ ਸੀਗਾ ਜਾਂ ਐਦਾਂ ਸੀਗਾ ਜਾਂ ਉਹ ਉਹਨਾਂ ਨੂੰ ਹੰਕਾਰ ਹੋ ਗਿਆ ਸੀ, ਪਤਾ ਨਹੀਂ ਫਿਰ ਉਹ ਕਿਹੜਾ ਇਤਿਹਾਸ ਪੜ੍ਹਦੇ ਆ। ਇਹ ਕੋਈ ਇੱਕ ਘਟਨਾ ਨਹੀਂ ਹੈ, ਇਸ ਤਰ੍ਹਾਂ ਦੀਆਂ ਹੋਰ ਵੀ ਦਰਜਨਾਂ ਘਟਨਾ ਨੇ ਜਿੱਥੋਂ ਪਤਾ ਲੱਗਦਾ ਕਿ Maharaja Ranjit Singh ਨੂੰ ਆਪਣੇ ਗੁਰੂ ਪ੍ਰਤੀ ਕਿੰਨਾ ਪਿਆਰ ਸੀਗਾ, ਸਿੱਖੀ ਸਿਧਾਂਤਾਂ ਪ੍ਰਤੀ ਕਿੰਨਾ ਪਿਆਰ ਸੀਗਾ। ਬਾਕੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਮੈਨੂੰ ਤੁਸੀਂ ਕਮੈਂਟ ਕਰਕੇ ਕਹਿ ਸਕਦੇ ਹੋ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਇਹ ਵੀ ਤੁਸੀਂ ਕਮੈਂਟ ਕਰਕੇ ਕਹਿ ਸਕਦੇ ਹੋ ਜਿਹੜੇ Maharaja Ranjit Singh ਨੂੰ ਇਸ ਤਰ੍ਹਾਂ ਹੰਕਾਰੀ ਕਹਿੰਦੇ ਨੇ ਜਾਂ ਗੁਰੂ ਤੋਂ ਬੇਮੁਖ ਹੋਇਆ ਕਹਿੰਦੇ ਨੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।